ਪਿਛਲੀਆਂ ਸਰਕਾਰਾਂ ਰਹੀਆਂ, ਜੋ ਕੰਮ ਜਾਣ ਦੇ ਸਮੇਂ ਕਰਦੀ ਸੀ, ਇਹਨਾਂ ਨੇ ਪਹਿਲੇ ਸਾਲਾਂ 'ਚ ਕਰ ਦਿੱਤੇ ਆ। ਬਿਜਲੀ ਮੁਫਤ ਹੋਈ ਹੈ, ਕੋਰਟ ਕਚਹਿਰੀਆਂ ਦੇ ਚੱਕਰਾਂ ਤੋਂ ਬਚਾਇਆ ਜਾ ਰਿਹਾ ਹੈ, ਭ੍ਰਿਸ਼ਟਾਚਾਰ ਰੋਕੂ ਮੁਹਿੰਮਾਂ ਚਲਾਈਆਂ ਜਾ ਰਹੀਆਂ।
ਠੀਕ ਹੈ, ਤੁਸੀਂ ਕਹਿੰਦੇ ਅਸੀਂ ਨੌਕਰੀਆਂ ਦਿੱਤੀਆਂ, ਕੋਈ ਜ਼ੀਰੋ ਬਿੱਲ, ਚਲੋ I would I would say ਕਿ ਅੱਛੀ ਗੱਲ ਹੈ। ਜਿਹੜਾ ਕਰਜ਼ਾ ਚੜਾਇਆ ਸੀਗਾ, ਠੀਕ ਹੈ, ਉਹ ਤਾਂ ਇਲੈਕਸ਼ਨ ਦੇ ਨੇੜੇ ਜਾ ਕੇ ਚੜਾਉਂਦੇ ਸੀਗੇ। ਇਹਨਾਂ ਨੇ ਤਾਂ ਪਹਿਲੇ ਸਾਲ ਹੀ, ਪਹਿਲੇ ਡੇਢ ਸਾਲ ਵਿੱਚ ਹੀ ਸੱਠ ਹਜ਼ਾਰ ਕਰੋੜ ਰੁਪਏ ਕਰਜ਼ਾ ਚਾੜ੍ਹ ਦਿੱਤਾ ਵਾ। ਕੰਮ ਥੋੜਾ ਕਰਦੀ ਆ, publicity ਜ਼ਿਆਦਾ। ਹੁਣ ਇੱਕ ਮਹੀਨੇ ਦਾ ਪੰਜ ਕਰੋੜ ਪਚਾਨਵੇਂ ਲੱਖ ਰੁਪਈਆ ਇਹਨਾਂ ਨੇ ਸਿਰਫ publicity ਤੇ ਖਰਚਿਆ। ਇਹ ਤਾਂ ਕਹਿੰਦੇ ਸੀ ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਹਾਂ ਜੀ, ਸਾਦੇ ਵਾਲੀ ਗੱਲ ਤਾਂ ਕੋਈ ਨਹੀਂ ਕੀਤੀ।
ਖੈਰਾ ਸਾਹਿਬ, ਸ਼ਾਇਦ ਥੋੜਾ ਜਿਹਾ ਬੁਰਾ ਲੱਗੇ, ਪਰ ਇਹ ਗੱਲ ਕਿਤੇ ਨਾ ਕਿਤੇ ਕਹੀ ਜਾ ਰਹੀ ਹੈ ਕਿ ਜਿਹੜੀ ਮਾਨ ਸਰਕਾਰ ਹੈ, ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ, ਜੋ ਕੰਮ ਜਾਣ ਦੇ ਸਮੇਂ ਕਰਦੀ ਸੀ, ਇਹਨਾਂ ਨੇ ਪਹਿਲੇ ਸਾਲਾਂ 'ਚ ਕਰ ਦਿੱਤੇ ਆ। ਬਿਜਲੀ ਮੁਫਤ ਹੋਈ ਹੈ, ਕੋਰਟ ਕਚਹਿਰੀਆਂ ਦੇ ਚੱਕਰਾਂ ਤੋਂ ਬਚਾਇਆ ਜਾ ਰਿਹਾ ਹੈ, ਭ੍ਰਿਸ਼ਟਾਚਾਰ ਰੋਕੂ ਮੁਹਿੰਮਾਂ ਚਲਾਈਆਂ ਜਾ ਰਹੀਆਂ। ਇਸ ਕੰਮ ਨੂੰ ਕਿੰਜ ਵੇਖਦੇ ਹੋ?
ਅੱਛਾ, ਇਹਦੇ ਇਹਦੇ ਮੁਕਾਬਲੇ ਤੇ ਮੈਂ ਜੇ ਪੁੱਛਾਂ ਕਿ ਮਗਰਲੀਆਂ ਸਰਕਾਰਾਂ ਨੇ ਜਿਹੜਾ ਕਰਜ਼ਾ ਚੜਾਇਆ ਸੀਗਾ, ਠੀਕ ਹੈ, ਉਹ ਤਾਂ ਇਲੈਕਸ਼ਨ ਦੇ ਨੇੜੇ ਜਾ ਕੇ ਚੜਾਉਂਦੇ ਸੀਗੇ, ਕੋਈ ਫ੍ਰੀ ਬੀਜ਼ ਕਹਿੰਦੇ ਨੇ।
ਹੂੰ ਹੂੰ
ਇਹਨਾਂ ਨੇ ਤਾਂ ਪਹਿਲੇ ਸਾਲ ਹੀ, ਪਹਿਲੇ ਡੇਢ ਸਾਲ ਵਿੱਚ ਹੀ ਸੱਠ ਹਜ਼ਾਰ ਕਰੋੜ ਰੁਪਏ ਕਰਜ਼ਾ ਚਾੜ੍ਹ ਦਿੱਤਾ ਵਾ।
ਹੂੰ
ਕੀ ਇਹ ਨੈਗੇਟਿਵਿਟੀ ਨਹੀਂ ਹੈ? ਠੀਕ ਹੈ, ਤੁਸੀਂ ਕਹਿੰਦੇ ਅਸੀਂ ਨੌਕਰੀਆਂ ਦਿੱਤੀਆਂ, ਕੋਈ ਜ਼ੀਰੋ ਬਿੱਲ, ਚਲੋ I would I would say ਕਿ ਅੱਛੀ ਗੱਲ ਹੈ। ਪਰ ਨੌਕਰੀਆਂ ਦਾ ਮਸਲਾ ਵੀ ਤੁਸੀਂ ਦੇਖੋ ਕਿ ਬਾਹਰਲੇ ਕਿੰਨੀਆਂ ਨੌਕਰੀਆਂ ਲੈ ਗਏ ਨੇ, ਹਰਿਆਣਾ, ਰਾਜਸਥਾਨ, ਹਿਮਾਚਲ ਦੇ ਲੋਕ ਕਿੰਨੇ ਲੈ ਗਏ ਨੇ।
ਹੂੰ
ਤਾਂ ਜਦੋਂ ਮੈਂ ਇਹਨਾਂ ਨੂੰ ਸਮਝਾਉਣਾ ਕਿ ਆਓ ਆਓ ਆਪਾਂ ਮਿਲ ਕੇ ਇੱਕ ਬਿੱਲ ਪਾਸ ਕਰੀਏ, ਜਿਹੜਾ ਬਿੱਲ ਮੈਂ already private members bill Kultar Sandhwan speaker ਨੂੰ ਦੋ ਹਜ਼ਾਰ ਤੇਈ ਦੀ ਜਨਵਰੀ ਵਿੱਚ ਮਿਲ ਕੇ ਉਹਨਾਂ ਦੇ ਦਫ਼ਤਰ ਜਾ ਕੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ ਨਾਲ ਲਿਜਾ ਕੇ ਦਿੱਤਾ ਹੋਇਆ ਵਾ, ਜਿਹਦੇ ਨਾਲ ਬੜੇ ਆਰਾਮ ਨਾਲ ਨੌਕਰੀਆਂ ਰੋਕੀਆਂ ਜਾ ਸਕਦੀਆਂ ਬਾਹਰਲਿਆਂ ਦੀਆਂ, ਗੈਰ ਪੰਜਾਬੀਆਂ ਦਾ ਪੰਜਾਬ 'ਚ ਮਾਲਕ ਬਣਨਾ, ਵੋਟਰ ਬਣਨਾ ਰੋਕਿਆ ਜਾ ਸਕਦਾ।
ਹੂੰ
ਜੀ ਸਦਕੇ ਆਉਣ, ਕੰਮ ਕਰਨ, ਪੈਸੇ ਕਮਾਉਣ, ਨੋ ਪ੍ਰੋਬਲਮ। ਔਰ ਇਹ ਲਾਜ਼ ਮੈਂ ਪਹਿਲਾਂ ਨਹੀਂ ਕਹਿ ਰਿਹਾ ਅਸੀਂ ਕਿ ਪਹਿਲੇ ਬਣਾਉਣ ਲੱਗੇ ਹਾਂ। ਹਿਮਾਚਲ ਪ੍ਰਦੇਸ਼ ਪ੍ਰਾਈਮ ਮਿਨਿਸਟਰ ਦੀ ਆਪਣੀ ਸਟੇਟ ਗੁਜਰਾਤ ਵਿੱਚ ਲਾਅ ਆ ਕਿ ਕੋਈ ਵੀ ਆਊਟਸਾਈਡਰ ਉੱਥੇ ਜਾ ਕੇ ਜ਼ਮੀਨ ਤੇ ਮਾਲਕ ਨਹੀਂ ਬਣ ਸਕਦਾ, ਵੋਟਰ ਨਹੀਂ ਬਣ ਸਕਦਾ। ਰਾਜਸਥਾਨ ਵਿੱਚ ਲਾਅ ਆ, ਹੁਣ ਉੱਤਰਾਖੰਡ ਨੇ ਲਾਅ ਬਣਾ ਦਿੱਤਾ।
ਹੂੰ
ਇਹ ਲਾਅ ਕਿਉਂ ਨਹੀਂ ਬਣਾਉਂਦੇ ਜੀ? ਆਪੇ ਨੌਕਰੀਆਂ ਸਾਡੀਆਂ ਬੱਚਿਆਂ ਕੋਲ ਮਹਿਫੂਜ਼ ਰਹਿਣਗੀਆਂ, ਸਾਡੀ ਆਬਾਦੀ ਦਾ ਸੰਤੁਲਨ ਖਰਾਬ ਨਹੀਂ ਹੋਏਗਾ।
ਹੂੰ
ਜਿਸ ਹਿਸਾਬ ਨਾਲ ਪੰਜਾਬੀ ਪੰਜਾਬ ਚੋਂ ਵਿਦੇਸ਼ਾਂ ਵਿੱਚ ਜਾ ਰਹੇ ਨੇ, ਅਗਰ ਦਸ ਪੰਦਰਾਂ ਸਾਲ ਅਸੀਂ ਨਾ ਇਹਨਾਂ ਨੂੰ ਰੋਕਿਆ ਤੇ ਪੰਜਾਬ ਦੇ ਵਿੱਚ ਪੰਜਾਬੀ ਔਰ ਸਿੱਖ ਜਿਹੜੇ ਨੇ ਉਹ ਖੁਦ ਇੱਥੇ ਮਾਈਨੋਰਿਟੀ ਵਿੱਚ ਆ ਜਾਣਗੇ।
ਜੀ।
ਤੇ ਇਹ ਕੀ ਮਾੜਾ ਏਜੰਡਾ ਸੀਗਾ?
ਹੂੰ
ਸੋ ਹੁਣ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਪਹਿਲੇ ਸਾਲ ਵਿੱਚ ਕੁਝ ਕੰਮ ਕੀਤੇ, ਔਰ ਮੇਰੇ ਹਿਸਾਬ ਦੇ ਨਾਲ ਇਹ ਜ਼ਿਆਦਾ ਸਰਕਾਰ publicity 'ਚ ਪਈ ਹੋਈ ਹੈ, ਕੰਮ ਥੋੜਾ ਕਰਦੀ ਆ, publicity ਜ਼ਿਆਦਾ।
ਜੀ।
ਹੁਣ ਅੱਜ ਹੀ ਅਖਬਾਰਾਂ 'ਚ ਆਇਆ ਇੰਡੀਅਨ ਐਕਸਪ੍ਰੈਸ 'ਚ ਕਿ ਇਹਨਾਂ ਦੀਆਂ ਨੱਬੇ ਵੈਨਸ ਘੁੰਮ ਰਹੀਆਂ ਨੇ ਪਿੰਡਾਂ ਦੇ ਵਿੱਚ।
ਹੂੰ
ਇੱਕ ਵੈਨ ਦਾ ਖਰਚਾ ਇੱਕ ਦਿਨ ਦਾ ਵੀਹ ਹਜ਼ਾਰ ਰੁਪਇਆ, ਇੱਕ ਮਹੀਨੇ ਦਾ ਪੰਜ ਕਰੋੜ ਪਚਾਨਵੇਂ ਲੱਖ ਰੁਪਇਆ ਇਹਨਾਂ ਨੇ ਸਿਰਫ publicity publicity ਤੇ ਖਰਚੇ।
ਜੀ।
ਤੇ ਜੇ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਲੋਕਾਂ ਦੇ ਆਪੇ ਪਹੁੰਚ ਜਾਂਦਾ। ਖੰਭਿਆਂ ਤੇ ਲਾਉਣ ਨਾਲ ਪੋਸਟਰ ਜ਼ਿਆਦਾ publicity ਨਹੀਂ।
ਹੂੰ
ਹੁਣ ਤਾਂ ਯੁੱਗ ਹੀ ਸਾਰਾ ਸੋਸ਼ਲ ਮੀਡੀਆ ਦਾ। ਆਪਾਂ ਹੁਣ ਗੱਲ ਕਰਾਂਗੇ, ਤੁਸੀਂ ਇਹ ਇਹ ਇੰਟਰਵਿਊ ਏਅਰ ਕਰੋਗੇ, it will go travel to North America, Australia ਦੇ ਕੰਟੀਨੈਂਟ ਤੋਂ ਹੋ ਕੇ ਵਾਪਸ ਪੰਜਾਬ ਚ ਆ ਜਾਂਦੀ ਆ ਅੱਧੇ ਘੰਟੇ 'ਚ।
ਜੀ।
ਸੋ ਇਸ ਕਰਕੇ ਮੇਰੇ ਹਿਸਾਬ ਨਾਲ ਕਾਫੀ ਬੇਲੋੜੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ। ਔਰ ਆ ਜਿਹੜਾ ਖਰਚਾ ਵਧਾ ਰਹੇ ਨੇ, ਜਹਾਜ਼ਾਂ ਦਾ ਸਫ਼ਰ, ਹੈਲੀਕਾਪਟਰਾਂ ਦਾ ਮਿਸਯੂਜ਼, ਤੀਹ ਚਾਲੀ ਕਿਲੋਮੀਟਰ ਵੀ ਜਾਣਾ ਹੁੰਦਾ ਹੈਲੀਕਾਪਟਰ ਲੈ ਕੇ ਜਾਂਦੇ ਨੇ, ਇੰਨੀ ਸਿਕਿਉਰਿਟੀ ਅਮਲਾ ਭਗਵੰਤ ਦੇ ਕੋਲ, ਇਹਨਾਂ ਦੇ ਟੱਬਰ ਦੇ ਕੋਲ, ਵਾਟ ਫॉर?
ਹੂੰ
ਇਹ ਤਾਂ ਕਹਿੰਦੇ ਸੀ ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਹਾਂ ਜੀ, ਸਾਦੇ ਵਾਲੀ ਗੱਲ ਤਾਂ ਕੋਈ ਨਹੀਂ ਕੀਤੀ ਜੀ ਇਹਨਾਂ ਨੇ।